Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। America ਦੇ ਵਿੱਚ ਜਿਹੜਾ ਟੈਪ ਵਾਟਰ ਆ, ਉਹਦੇ ਵਿੱਚ ਇੱਕ ਕੈਮੀਕਲ ਮਿਲਿਆ ਤੇ ਕੈਮੀਕਲ ਹਜੇ ਤੱਕ ਇਹ ਤਾਂ ਨਹੀਂ ਪਤਾ ਵੀ ਕਿੰਨਾ ਕੁ ਖਤਰਨਾਕ, ਪਰ ਲੱਗਦਾ ਵੀ ਇਹ ਖਤਰਨਾਕ ਹੋਊਗਾ। ਇਹਨੂੰ ਕਲੋਰੋਨਾਈਟਰਾਮਾਈਡ ਕਿਹਾ ਜਾ ਰਿਹਾ। ਕਲੋਰੋਨਾਈਟਰਾਮਾਈਡ ਇੱਕ ਨਵਾਂ ਕੈਮੀਕਲ ਆ ਜਿਹੜਾ ਪਾਣੀ ਦੇ ਵਿੱਚੋਂ ਮਿਲਿਆ। ਇਹਨੂੰ ਲਗਭਗ ਪਿਛਲੇ 40 ਸਾਲ ਤੋਂ America ਦੇ ਵਿੱਚ ਵਿਗਿਆਨੀਆਂ ਨੂੰ ਇਹ ਨਹੀਂ ਸੀ ਪਤਾ ਲੱਗ ਰਿਹਾ ਕਿ ਪਾਣੀ ਦੇ ਵਿੱਚ ਕਿਹੜਾ ਕੈਮੀਕਲ ਆ। ਉਹਨੂੰ ਹੁਣ ਇਹਨਾਂ ਨੇ ਆਇਡੈਂਟੀਫਾਈ ਕੀਤਾ ਵੀ ਇਹ ਕਲੋਰੋਨਾਈਟਰਾਮਾਈਡ ਆ, ਇੱਕ ਨਵਾਂ ਕੈਮੀਕਲ ਦੱਸਿਆ ਜਾ ਰਿਹਾ। ਜਿਹੜੇ ਆਮ ਤੌਰ ਤੇ ਦੁਨੀਆ ਦੇ ਵਿੱਚ ਜਿਹੜੇ ਤੱਤ ਨੇ, ਜਿਹੜੇ ਐਲੀਮੈਂਟ ਨੇ, 118 ਨੇ, 118 ਇੱਕ ਦੂਜੇ ਨਾਲ ਕਿਸੇ ਤਰ੍ਹਾਂ ਮਿਲ ਕੇ ਨਵੀਆਂ ਚੀਜ਼ਾਂ ਬਣਾਉਂਦੇ ਆ ਤੇ ਕਈ ਵਾਰੀ ਇਹ ਬਿਲਕੁਲ ਨਵੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਵਿਗਿਆਨੀਆਂ ਨੂੰ ਪਤਾ ਨਹੀਂ ਹੁੰਦੀਆਂ। ਪਾਣੀ ਦੇ ਵਿੱਚ ਕਲੋਰੀਨ ਪਾਈ ਜਾਂਦੀ ਆ ਡਿਸਇਨਫੈਕਟ ਕਰਨ ਦੇ ਲਈ, ਜਿਹੜੀ ਕਲੋਰਾਮਾਈਨ ਆ ਉਹਨੂੰ ਪਾਉਂਦੇ ਆ, ਪਾਣੀ ਨੂੰ ਟਰੀਟ ਕਰਦੇ ਆ। ਜਿਹੜਾ ਵੀ ਅਸੀਂ ਪਾਣੀ ਪੀਂਦੇ ਆ ਉਹਦੇ ਵਿੱਚ, ਕਿਉਂਕਿ ਹੈਜੇ ਦੇ ਜਾਂ ਇਦਾਂ ਦੀਆਂ ਕਈ ਬਿਮਾਰੀਆਂ ਲੱਗ ਸਕਦੀਆਂ, ਉਹਨਾਂ ਜਿਹੜੇ ਸੂਖਮ ਜੀਵਾਂ ਨੂੰ ਮਾਰਨ ਦੇ ਲਈ, ਉਹਨਾਂ ਜਰਮਸ ਨੂੰ ਮਾਰਨ ਦੇ ਲਈ ਇਹਦੇ ਵਿੱਚ ਕਲੋਰਾਮਾਈਨ ਪਾਉਂਦੇ ਆ। ਕਲੋਰਾਮਾਈਨ ਪਾਉਣ ਤੋਂ ਬਾਅਦ ਉਹ ਸਾਡੇ ਲਈ ਖਤਰਨਾਕ ਨਹੀਂ ਹੁੰਦੀ। ਜਿਹੜਾ ਡਰਿੰਕਿੰਗ ਵਾਟਰ ਆ ਉਹ ਪੀਂਦੇ ਆ ਅਸੀਂ, ਪਰ ਉਹਦੇ ਨਾਲ ਹੁਣ ਇੱਕ ਨਵਾਂ ਸਬਸਟੈਂਸ ਬਣ ਗਿਆ, ਨਵਾਂ ਕੈਮੀਕਲ ਬਣ ਗਿਆ, ਜਿਹਦੇ ਬਾਰੇ ਪਤਾ ਨਹੀਂ, ਨਾ ਉਹਦੀ ਜਿਹੜੀ ਟੌਕਸੀਸਿਟੀ ਬਾਰੇ ਪਤਾ ਵੀ ਇਹ ਖਤਰਨਾਕ ਕਿੰਨਾ ਕੁ ਆ। ਹੁਣ ਇਹ ਆ ਕਿ ਹਜੇ ਤੱਕ ਇਸ ਨਵੇਂ ਕੈਮੀਕਲ ਦੀ ਟੌਕਸੀਸਿਟੀ ਬਾਰੇ ਜਾਣੀ ਕਿ ਇਹ ਨਹੀਂ ਪਤਾ ਵੀ ਇਹ ਕਿੰਨਾ ਕੁ ਖਤਰਨਾਕ ਆ ਹਿਊਮਨਸ ਦੇ ਲਈ। ਇਹਦੇ ਲਈ ਇਹਨਾਂ ਨੂੰ ਫਰਦਰ ਸਟੱਡੀ ਕਰਨੀ ਪੈਣੀ ਆ। ਜਿਹੜਾ ਕਲੋਰਾਮਾਈਨ ਆ, ਵਾਟਰ ਦੇ ਵਿੱਚ ਕਲੋਰਾਮਾਈਨ ਦਾ ਮਤਲਬ ਇਹ ਹੁੰਦਾ ਕਿ ਇੱਕ ਕਲੋਰੀਨ ਤੇ ਪਲੱਸ ਅਮੋਨੀਆ ਦੋਵਾਂ ਨੂੰ ਪਾਣੀ ਦੇ ਵਿੱਚ ਪਾਇਆ ਜਾਂਦਾ। ਹਰ ਦੁਨੀਆ ਦੇ ਸਾਰੇ ਹਿੱਸਿਆਂ ਦੇ ਵਿੱਚ, ਇੰਡੀਆ ਦੇ ਵਿੱਚ ਪਾਣੀ ਦੀਆਂ ਟੈਂਕੀਆਂ ਦੇ ਵਿੱਚ ਉਹਨੂੰ ਘੋਲਿਆ ਹੁੰਦਾ ਸੀ। ਜਿਹੜਾ ਵੀ ਟੈਪ ਵਾਟਰ ਅਸੀਂ ਪੀਂਦੇ ਸੀ, ਕਲੋਰੀਨੇਟਡ ਵਾਟਰ ਹੁੰਦਾ ਸੀ, ਕਲੋਰੀਨ ਤੇ ਅਮੋਨੀਆ ਦੋਵੇਂ ਪਾਏ ਜਾਂਦੇ। ਇੱਥੇ ਵੀ ਉਸੇ ਤਰ੍ਹਾਂ ਪਾਏ ਜਾਂਦੇ ਆ, ਹੈਜੇ ਵਰਗੀਆਂ ਬਿਮਾਰੀਆਂ ਜਾਂ ਦੂਜੀਆਂ ਤੋਂ ਬਚਣ ਦੇ ਲਈ। ਹੁਣ ਜਦੋਂ ਪਾਣੀ ਨੂੰ ਡਿਸਇਨਫੈਕਟ ਕੀਤਾ ਜਾਂਦਾ, ਇਹ ਬਹੁਤ ਇੱਕ ਇਹਦਾ ਮਤਲਬ ਪੁਰਾਣਾ ਇਤਿਹਾਸ ਆ ਇਸ ਚੀਜ਼ ਦੀ, ਇੱਕ ਹਿਸਟਰੀ ਆ ਔਰ ਬੜੀ ਕਾਮਯਾਬ ਹੁੰਦੀ ਆ। ਜੇ ਇਹ ਕਲੋਰੀਨ ਤੇ ਅਮੋਨੀਆ ਪਾਣੀ ਦੇ ਵਿੱਚ ਨਾ ਪਾਇਆ ਜਾਵੇ ਤਾਂ ਕਈ ਮਿਲੀਅਨ ਲੋਕਾਂ ਦੀ ਬਿਮਾਰੀਆਂ ਨਾਲ ਹੀ ਮੌਤ ਹੋ ਜਾਣੀ ਸੀ। ਸੋ ਇੱਕ ਗੱਲ ਤਾਂ ਹੈ, ਕਲੋਰੀਨ ਦੇ ਜਾਂ ਅਮੋਨੀਆ ਦੇ ਕੋਈ ਸਾਈਡ ਇਫੈਕਟ ਹੋ ਸਕਦੇ, ਇਹ ਤਾਂ ਹੋਣਗੇ ਥੋੜੇ ਬਹੁਤੇ, ਪਰ ਉਹਦੇ ਨਾਲ ਬਚਾਅ ਬਹੁਤ ਵੱਡਾ ਹੋਇਆ। ਜਿਹੜਾ ਹੁਣ ਇਹਦੇ ਤੋਂ ਬਾਅਦ ਜਿੰਨਾ ਇਹਦੇ ਚ ਡਿਸਇਨਫੈਕਟ ਕਰਨ ਦੇ ਲਈ ਇਹਦੇ ਵਿੱਚ ਜੋ ਕੁਝ ਪਾਉਨੇ ਆ, ਉਹ ਸਾਰੇ ਕੁਝ ਦਾ ਜਿਹੜਾ ਕਲੋਰਾਮਾਈਨ ਆ ਉਹ ਰਿਐਕਟ ਕਰਦਾ ਨੈਚੁਰਲ ਮਟੀਰੀਅਲਸ ਦੇ ਨਾਲ ਤੇ ਉਹ ਤੋਂ ਬਾਅਦ ਫਿਰ ਉਹਦੇ ਬਾਈ ਪ੍ਰੋਡਕਟ ਬਣੀ ਜਾਂਦੇ ਆ। ਸੋ 40 ਸਾਲ ਦਾ ਇੱਕ ਤਰੀਕੇ ਦੇ ਨਾਲ ਇਹਨਾਂ ਨੇ ਰਹੱਸ ਖੋਲ੍ਹਿਆ ਹੈ, ਇੱਕ 40 ਈਅਰ ਦੀ ਮਿਸਟਰੀ ਸੋਲਵ ਕੀਤੀ ਹੈ। ਜਿਹੜੇ ਸਾਇੰਟਿਸਟ ਇਹਦੇ ਉੱਤੇ ਲੱਗੇ ਸੀ, ਕਈ ਦਹਾਕਿਆਂ ਤੋਂ ਇਸ ਕੈਮੀਕਲ ਨੂੰ ਉਹ ਲੱਭ ਰਹੇ ਸੀ ਤੇ ਹੁਣ ਉਹਨਾਂ ਨੇ ਇਹਨੂੰ ਜਿਹੜੀ ਮਾਸ ਸਪੈਕਟਰੋਮੀਟਰੀ ਆ ਜਾਂ NMR ਆ, ਨਿਊਕਲੀਅਰ ਮੈਗਨੈਟਿਕ ਰੈਜ਼ੋਨੈਂਸ ਹੁੰਦੀ ਆ, ਜਿਹਦੇ ਨਾਲ ਉਹ ਰੇਜ਼ ਜੀਆਂ ਕਿਸੇ ਵੀ ਕੈਮੀਕਲ ਦੇ ਵਿੱਚੋਂ ਲੰਘਾ ਕੇ ਤਾਂ ਫਿਰ ਉਹਦਾ ਇੱਕ ਗ੍ਰਾਫ ਜਿਹਾ ਬਣਦਾ, ਉਹਦੇ 'ਚ ਦੇਖ ਲੈਂਦੇ ਵੀ ਇਹ ਕੈਮੀਕਲ ਅਸਲ ਦੇ ਵਿੱਚ ਹੈ ਕੀ ਹੈ।
ਸੋ ਇਹ ਕੈਮੀਕਲ ਹੁਣ ਜਿਹੜੇ ਸੈਂਪਲ ਲਏ ਇਹਨਾਂ ਨੇ America ਦੀਆਂ ਕਈ ਵਾਟਰ ਸਿਸਟਮ ਦੇ ਉੱਤੋਂ ਲਏ ਆ, ਕਈ ਲੈਵਲਸ ਦੇ ਉੱਤੇ। ਇਹਦਾ ਕਿਤੇ ਲੈਵਲ ਵੱਧ ਆ, ਕਿਤੇ ਘੱਟ ਆ, ਪਰ ਹੈਗਾ ਜ਼ਰੂਰ ਆ। ਦੂਜਾ ਹੈਗਾ ਕਿ ਇਹਦਾ ਰਿਸਕ ਹੋ ਸਕਦਾ ਜਿਹੜੀ, ਹਾਲਾਂਕਿ ਜਿੱਦਾਂ ਪਹਿਲਾਂ ਦੱਸਿਆ 40 ਸਾਲਾਂ ਬਾਅਦ ਤਾਂ ਵਿਗਿਆਨੀਆਂ ਨੂੰ ਪਤਾ ਹੀ ਇਹ ਲੱਗਾ ਵੀ ਇੱਕ ਨਵਾਂ ਕੈਮੀਕਲ ਹੈ ਕੀ ਹੈ, ਪਰ ਹੁਣ ਜਿਹੜਾ ਇਹਦਾ ਅੱਗੇ ਖੋਜ ਕੀਤੀ ਜਾਊਗੀ ਇਹਦਾ ਨੁਕਸਾਨ ਕਿੰਨਾ, ਜਿਹੜੀ ਅਰਲੀ ਮਾਡਲਿੰਗ ਆ, ਜਿਹੜੀ ਪਹਿਲਾਂ ਇਹਦੇ ਕਿਉਂਕਿ ਥੋੜ੍ਹੀ ਬਹੁਤੀ ਗੱਲ ਤੇ ਵਿਗਿਆਨੀਆਂ ਨੂੰ ਪਤਾ ਹੁੰਦੀ ਆ, ਉਹਦੇ ਵਿੱਚੋਂ ਇਹ ਪਤਾ ਲੱਗ ਰਿਹਾ ਕਿ ਇਹ ਬਿਨਾਂ ਸ਼ੱਕ ਦਾ ਨੁਕਸਾਨ ਹੋਊਗਾ ਹਿਊਮਨ ਬਾਡੀ ਲਈ। ਹੁਣ ਇਹਦਾ ਕਿਸ ਬਿਮਾਰੀ ਦੇ ਨਾਲ ਸੰਬੰਧ ਨਿਕਲਦਾ ਜਾਂ ਕੀ ਨਿਕਲਦਾ ਉਹ ਬਾਅਦ ਦੀ ਗੱਲ ਆ, ਪਰ ਇਹਦੀਆਂ ਜਿਹੜੀਆਂ ਟੌਕਸੀਕੋਲੋਜੀਕਲ ਸਟੱਡੀਜ਼ ਆ ਜਦੋਂ ਉਹ ਹੋਣਗੀਆਂ ਉਹਦੇ ਤੋਂ ਬਾਅਦ ਫਿਰ ਇਹਦਾ ਦੂਜਾ ਹਿੱਸਾ ਜਿਹੜਾ ਸਾਹਮਣੇ ਆਊਗਾ। ਪਰ ਨਾਲ ਹੀ ਅਧਿਕਾਰੀਆਂ ਨੇ ਇਹ ਵੀ ਕਿਹਾ ਵੀ ਇਹਦੇ ਤੋਂ ਪੈਨਿਕ ਹੋਣ ਦੀ ਲੋੜ ਨਹੀਂ ਆ, ਵੀ ਐਡੀ ਗੱਲ ਨਹੀਂ ਆ ਵੀ ਐਕਸਪਰਟ ਕਹਿੰਦੇ ਆ ਕਿ ਹਾਲਾਂਕਿ ਵੀ ਅਜੇ ਵੀ ਟੈਪ ਵਾਟਰ ਜਿਹੜਾ ਇਹ ਸੇਫ ਆ ਪੀਣ ਦੇ ਲਈ, ਤੇ ਦੂਜਾ ਇਹ ਆ ਕਿ ਕੋਈ ਇਹਦੇ ਵਿੱਚ ਜਿਹੜਾ ਮਤਲਬ ਉੱਦਾਂ ਦੀ ਗੱਲਬਾਤ ਨਹੀਂ ਆ। ਈਵਨ ਜਿਹੜਾ ਰੈਗੂਲੇਟਡ ਹੈਗਾ ਆ ਇਹ ਬੋਟਲਡ ਵਾਟਰ ਨਾਲੋਂ ਵੀ ਜ਼ਿਆਦਾ, ਇਹਦੇ ਵਿੱਚ ਕੋਈ ਇੱਦਾਂ ਦਾ ਖਤਰਾ ਨਹੀਂ। ਹੁਣ ਅਗਲਾ ਸਟੈਪ ਇਹਦੇ 'ਚ ਇਹ ਆ ਕਿ ਜਿਹੜੇ ਰਿਸਰਚਰ ਨੇ ਉਹ ਟੈਸਟ ਕਰਨਗੇ ਇਹਦਾ ਕੈਮੀਕਲ ਇਫੈਕਟ ਇਸ ਦਾ ਹੈਲਥ ਦੇ ਉੱਤੇ, ਤੇ ਫਿਰ ਜੇ ਲੋੜ ਪੈਂਦੀ ਆ ਤਾਂ ਇਹਨੂੰ ਪਾਣੀ ਦੇ ਵਿੱਚੋਂ ਕਿਸ ਤਰੀਕੇ ਦੇ ਨਾਲ ਬਾਹਰ ਕੱਢਿਆ ਜਾ ਸਕਦਾ। ਸੋ ਇਹ ਬੜਾ ਇੱਕ ਔਖਾ ਸੀਗਾ, ਜਿੱਦਾਂ ਪਹਿਲਾਂ ਦੱਸਿਆ 40 ਸਾਲ ਤੋਂ ਵਿਗਿਆਨੀ ਲੱਗੇ ਸੀ, ਉਹਨਾਂ ਨੂੰ ਇਹ ਕੈਮੀਕਲ ਨਹੀਂ ਸੀ ਲੱਭ ਰਿਹਾ ਕਿ ਨਵਾਂ ਕੈਮੀਕਲ ਬਣਿਆ ਕਿਹੜਾ ਆ। ਸੋ ਉਹਦੇ ਵਿੱਚ ਹੁਣ ਉਹਨਾਂ ਨੇ ਸਫਲਤਾ ਹਾਸਲ ਕਰ ਲਿਆ ਤੇ ਅੱਗੇ ਫਿਰ ਹੁਣ ਇਹਦੇ ਇਫੈਕਟਸ ਕੀ ਹੋਣਗੇ ਜਾਂ ਹੋਏ ਆ, ਉਹਨੂੰ ਬਚਿਆ ਕਿੱਦਾਂ ਜਾ ਸਕਦਾ, ਉਹ ਸਟੱਡੀਜ਼ ਜਿਹੜੀਆਂ ਇਹਦੇ ਤੋਂ ਫਰਦਰ ਕੀਤੀਆਂ ਜਾਣਗੀਆਂ। ਅਗਲੀ ਗੱਲਬਾਤ ਦੋਸਤੋ, ਜਿਹੜਾ ਰੂਸ ਤੇ ਯੂਕਰੇਨ ਦਾ ਰੌਲਾ ਰੱਪਾ ਜਦੋਂ ਦਾ ਵਧਿਆ, America ਦੀਆਂ ਖੁਫੀਆ ਏਜੰਸੀਆਂ ਨੇ ਜਿਹੜੀਆਂ ਇਹਨਾਂ ਦੀਆਂ ਡਿਫੈਂਸ ਕੰਪਨੀਆਂ ਆ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੀ ਸੁਰੱਖਿਆ ਵਧਾ ਲਓ, ਤੁਸੀਂ ਜ਼ਿਆਦਾ ਸਤਰਕ ਹੋ ਜਾਓ। ਹਥਿਆਰ ਬਣਾਉਣ ਵਾਲੀਆਂ ਦੂਜੀਆਂ ਕੰਪਨੀਆਂ, ਜਿਹੜੀਆਂ ਖੁਫੀਆ ਏਜੰਸੀਆਂ ਨੇ, ਸੀਕਰੇਟ ਸਰਵਿਸਿਜ਼ ਨੇ ਇਹ ਵੀ ਦੱਸਿਆ ਕਿ ਜਿਹੜੀਆਂ ਡਿਫੈਂਸ ਕੰਪਨੀਆਂ ਨੂੰ ਜਿਹੜਾ ਰੂਸ ਦੇ ਵੱਲੋਂ ਨੁਕਸਾਨ ਹੋ ਸਕਦਾ, ਇਹਨਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਵੀ ਹਮਲਾ ਹੋ ਸਕਦਾ ਜਾਂ America ਦੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਕਰ ਸਕਦੇ ਆ। ਇਹ ਯੂਰਪ ਦੇ ਵਿੱਚ ਹੁਣੇ ਹੀ ਜਿਸ ਕਿਸਮ ਦੀਆਂ ਤੋੜ-ਫੋੜ ਦੀਆਂ ਘਟਨਾਵਾਂ ਹੋਈਆਂ, ਉਹਦੇ ਤੋਂ ਬਾਅਦ America ਨੇ ਇਹ ਚੇਤਾਵਨੀ ਜਾਰੀ ਕੀਤੀ ਹੈ। ਇਹਨਾਂ ਘਟਨਾਵਾਂ ਦਾ ਜ਼ਿੰਮੇਵਾਰ, ਯੂਰਪ ਦੇ ਵਿੱਚ ਇਹਨਾਂ ਹੋਣ ਵਾਲੀਆਂ ਘਟਨਾਵਾਂ ਦਾ ਜ਼ਿੰਮੇਵਾਰ ਸਿੱਧਾ ਸਿੱਧਾ ਰੂਸ ਨੂੰ ਠਹਿਰਾਇਆ ਜਾ ਰਿਹਾ ਹੈ। ਜਿਹੜੀ National Counter Intelligence and Security Center ਆ, ਉਹਨਾਂ ਨੇ ਜਿਹੜੀ ਇਹ ਇੱਕ ਚੇਤਾਵਨੀ ਜਾਰੀ ਕੀਤੀ ਹੈ ਇਹਨਾਂ ਕੰਪਨੀਆਂ ਨੂੰ ਕਿ ਜਿਹੜਾ ਯੂਕਰੇਨ ਦੀ ਲੜਾਈ ਦੇ ਵਿੱਚ ਰੂਸ ਦੇ ਖਿਲਾਫ ਜਿਹੜੇ ਹਥਿਆਰ ਮੁਹੱਈਆ ਕਰਵਾ ਰਹੀਆਂ ਕੰਪਨੀਆਂ ਨੇ, ਉਹਨਾਂ ਕੰਪਨੀ ਨੂੰ, America ਨਾਲ ਤੇ ਰੂਸ ਦੀ ਸਿੱਧੀ ਲੱਗਦੀ ਹੈ, ਉਹਨਾਂ ਕੰਪਨੀਆਂ ਨੂੰ ਵੀ ਟਾਰਗੇਟ ਕੀਤਾ ਜਾ ਸਕਦਾ।
ਇਹ ਤੋਂ ਇਲਾਵਾ ਜਿਹੜੇ ਅਮਰੀਕਾ ਦੀਆਂ ਕੰਪਨੀਆਂ ਦੂਸਰੇ ਦੇਸ਼ਾਂ ਦੇ ਵਿੱਚ ਵੀ ਆਪਣੀ ਪ੍ਰੋਡਕਸ਼ਨ ਦਾ ਕੰਮ ਕਰਦੀਆਂ, ਉਹਨਾਂ ਨੂੰ ਵੀ ਕਿਹਾ ਗਿਆ ਕਿ ਤੁਸੀਂ ਉੱਥੇ ਵੀ ਆਪਣਾ ਖਿਆਲ ਰੱਖੋ, ਮਤਲਬ ਉੱਥੇ ਸੁਰੱਖਿਆ ਕਿਸੇ ਨਾ ਕਿਸੇ ਤਰ੍ਹਾਂ ਵਧਾ ਲਓ। ਜਿਹੜਾ ਰੂਸ ਆ, ਉਹ ਇਹਨਾਂ ਕੰਪਨੀਆਂ ਦੇ ਵਪਾਰ ਨੂੰ ਵੀ ਨੁਕਸਾਨ ਪਹੁੰਚਾ ਸਕਦਾ ਆ। ਇਹਦੇ ਨਾਲ ਜਿਹੜੇ ਲੋਕ ਇਹਨਾਂ ਦੇ ਨਾਲ ਜੁੜੇ ਆ, ਉਹਨਾਂ ਨੂੰ ਵੀ ਕੁਝ ਵੀ ਕੀਤਾ ਜਾ ਸਕਦਾ, ਨੁਕਸਾਨ ਉਹਨਾਂ ਦਾ ਕੀਤਾ ਜਾ ਸਕਦਾ। ਜਿਹੜੀਆਂ ਯੂਰਪ ਦੀਆਂ ਡਿਫੈਂਸ ਕੰਪਨੀਆਂ ਆ, ਉਹਨਾਂ ਨੂੰ ਜਿਹੜਾ ਨੁਕਸਾਨ ਪਹੁੰਚਿਆ ਪਿਛਲੇ ਦਿਨਾਂ ਦੇ ਵਿੱਚ, ਉਹਦੇ ਪਿੱਛੇ ਸਿੱਧਾ ਸਿੱਧਾ ਰੂਸ ਦਾ ਹੱਥ ਦੱਸਿਆ ਜਾ ਰਿਹਾ। ਅਮਰੀਕਾ ਤੇ ਯੂਰਪ ਦੇ ਜਿਹੜੇ ਸੀਕ੍ਰੇਟ ਸਰਵਿਸਿਜ਼ ਦੇ ਜਿਹੜੇ ਆਫੀਸਰਸ ਨੇ, ਉਹਨਾਂ ਦੇ ਮੁਤਾਬਕ ਰੂਸ ਨੇ ਥੋੜਾ ਸਮਾਂ ਪਹਿਲਾਂ ਹੀ ਯੂਰਪ ਦੇ ਵਿੱਚ ਜਿਹੜੀਆਂ ਡਿਫੈਂਸ ਕੰਪਨੀਆਂ ਆ, ਉਹਨਾਂ ਦੇ ਜਾਂ ਜਿਹੜੇ ਉਹਨਾਂ ਦੇ ਕੁਝ ਸੈਨਿਕਾਂ ਦੇ ਟਿਕਾਣੇ ਆ, ਉਹਨਾਂ ਦੇ ਉੱਤੇ ਤੋੜ-ਫੋੜ ਕੀਤੀ ਆ। ਇਹ ਘਟਨਾਵਾਂ ਸਾਹਮਣੇ ਆਈਆਂ ਆ ਤੇ ਉੱਥੇ ਵੀ ਸਿਕਿਉਰਿਟੀ ਜਿਹੜੀ ਕਿਸੇ ਨਾ ਕਿਸੇ ਤਰ੍ਹਾਂ ਵਧਾਈ ਗਈ ਹੈ। ਜਿਹੜੇ ਅਧਿਕਾਰੀ ਨੇ, ਉਹਨਾਂ ਦੇ ਮੁਤਾਬਕ ਬ੍ਰਿਟਨ, ਪੋਲੈਂਡ ਦੇ ਵਿੱਚ ਜਿਹੜੀਆਂ ਅੱਗ ਦੀਆਂ ਘਟਨਾਵਾਂ ਕਈ ਵਾਪਰੀਆਂ, ਉਹਦੇ ਵਿੱਚ ਵੀ ਸਿੱਧਾ ਸਿੱਧਾ ਰੂਸ ਸ਼ਾਮਲ ਦੱਸਿਆ ਜਾ ਰਿਹਾ। ਤੇ ਇਹ ਸਾਰਾ ਕੁਝ ਹੁਣ ਇਧਰਲੇ ਪਾਸੇ, ਅਮਰੀਕਾ ਵਾਲੇ ਪਾਸੇ ਵੀ ਉਹ ਲਿਆ ਸਕਦੇ ਆ। ਰੂਸ ਨੇ ਪੋਲੈਂਡ ਦੇ ਵਿੱਚ ਅਮਰੀਕੀ ਬੇਸ ਨੂੰ ਟਾਰਗੇਟ ਲਿਸਟ ਦੇ ਵਿੱਚ ਪਾਇਆ ਆ। ਸੋ ਹੋ ਸਕਦਾ ਵੀ ਇਹ ਉੱਥੇ ਵੀ ਕੁਛ ਨਾ ਕੁਛ ਗੜਬੜ ਕਰ ਸਕਦੇ ਆ। ਪਿਛਲੇ ਦਿਨਾਂ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਜਾਣਦੇ ਆ ਜਿਸ ਕਿਸਮ ਦੀਆਂ ਸਮੀਕਰਨਾਂ ਬਣੀਆਂ ਆ। ਅਮਰੀਕਾ ਦੇ ਵਿੱਚ ਹੁਣ ਟ੍ਰਾਂਜੀਸ਼ਨ ਆਫ ਪਾਵਰ ਆ, ਉਹਦੇ ਤੋਂ ਪਹਿਲਾਂ ਜੋ ਬਾਈਡਨ ਨੇ ਰੂਸ ਨੂੰ, ਯੂਕਰੇਨ ਨੂੰ ਅਧਿਕਾਰ ਦੇ ਦਿੱਤਾ ਕਿ ਤੁਸੀਂ ਜਿਹੜੀਆਂ ਲੌਂਗ ਰੇਂਜ ਵਾਲੀਆਂ ਮਿਜ਼ਾਈਲਾਂ ਆ, ਉਹ ਚਲਾਓ ਤੇ ਰੂਸ ਦੇ ਅੰਦਰ ਤੱਕ ਹਮਲਾ ਕਰੋ। ਰੂਸ ਨੇ ਉਲਟਾ ਮੂਹਰੇ ਡਰੋਨ ਦੇ ਨਾਲ ਹਮਲਾ ਸ਼ੁਰੂ ਕਰ ਦਿੱਤਾ। ਕਈ ਤਰ੍ਹਾਂ ਦਾ ਨੁਕਸਾਨ ਹੋ ਰਿਹਾ ਹੈ। ਦੋ ਧਿਰਾਂ ਸੀਗੀਆਂ ਇੱਥੇ। ਇੱਕ ਧਿਰ ਕਹਿੰਦੀ ਸੀ ਕਿ ਅਮਰੀਕਾ ਨੂੰ ਹੁਣ ਡਟ ਕੇ ਇਹਦਾ ਯੂਕਰੇਨ ਦਾ ਸਾਥ ਦੇਣਾ ਚਾਹੀਦਾ, ਜਿਹੜਾ ਵੀ ਹਥਿਆਰ ਜੋ ਵੀ ਚਾਹੀਦਾ ਉਹਨੂੰ ਪ੍ਰੋਵਾਈਡ ਕਰਾਉਣਾ ਚਾਹੀਦਾ। ਦੂਜੇ ਪਾਸੇ ਇੱਕ ਲੋਕ ਇਹ ਕਹਿ ਰਹੇ ਆ ਕਿ ਨਹੀਂ, ਇਹਨਾਂ ਨੂੰ ਥੋੜਾ ਜਿਹਾ ਢਿੱਲੇ ਰਹਿਣਾ ਚਾਹੀਦਾ, ਕਿਉਂਕਿ ਜੇ ਇਹ ਜ਼ਿਆਦਾ ਹਥਿਆਰ ਦੇਣ ਲੱਗ ਪਏ, ਉਹਨਾਂ ਨੇ ਮੂਹਰੇ ਹਮਲੇ ਸ਼ੁਰੂ ਕਰ ਦੇਣੇ ਆ। ਅਲਟੀਮੇਟਲੀ ਨੁਕਸਾਨ ਜਿਹੜਾ ਲੋਕਾਂ ਦਾ ਹੋਣਾ ਤੇ ਉਹੀ ਕੁਝ ਹੋ ਰਿਹਾ। ਜਦੋਂ ਦਾ ਇਹਨਾਂ ਨੇ ਹੁਣ ਜ਼ਿਆਦਾ ਇਹਨੂੰ ਸਪੋਰਟ ਕਰਨੀ ਸ਼ੁਰੂ ਕੀਤੀ ਹੈ, ਉਹਦੇ ਤੋਂ ਬਾਅਦ ਰੂਸ ਨੇ ਵੱਖ-ਵੱਖ ਤਰੀਕਿਆਂ ਦੇ ਨਾਲ ਜਿੱਥੇ ਯੂਕਰੇਨ ਦਾ ਨੁਕਸਾਨ ਕਰਨਾ ਸ਼ੁਰੂ ਕੀਤਾ, ਉੱਥੇ ਬਾਕੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵਿਰੋਧ ਹੋ ਰਿਹਾ, ਉੱਥੇ ਉੱਥੇ ਵੀ ਉਹ ਟਾਰਗੇਟ ਕਰ ਰਹੇ। ਅਗਲੀ ਦੋਸਤੋ ਖਬਰ, ਅਮਰੀਕਾ ਦਾ ਸਟੈਂਡ ਜਿਹੜਾ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਬੈਂਜਾਮਿਨ ਨੇਤਨਯਾਹੂ ਦੇ ਉੱਤੇ ਆ, ਉਹਦੇ ਸੰਬੰਧ ਦੇ ਵਿੱਚ ਅਮਰੀਕਾ ਨੇ ਵੱਖਰਾ ਸਟੈਂਡ ਲਿਆ। ICC ਦੇ ਫੈਸਲੇ ਦੇ ਨਾਲ ਉਹ ਸਹਿਮਤ ਨਹੀਂ ਹੋਏ। ਜਿਹੜੀ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਆ, ICC ਆ, ਉਹਨਾਂ ਨੇ ਜਿਹੜੇ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਨੇ ਬੈਂਜਾਮਿਨ ਨੇਤਨਯਾਹੂ, ਉਹਨਾਂ ਦੇ ਉੱਤੇ ਸਿੱਧਾ ਸਿੱਧਾ ਆਰੋਪ ਲਾਏ ਆ, ਦੋਸ਼ ਲਾਏ ਆ ਤੇ ਅਰੈਸਟ ਵਾਰੰਟ ਦੇ ਉੱਤੇ ਉਹਨਾਂ ਨੇ ਕਿਹਾ ਵੀ ਇਹਨਾਂ ਦੇ ਅਰੈਸਟ ਵਾਰੰਟ ਜਾਰੀ ਹੋਣੇ ਚਾਹੀਦੇ ਆ। ਹੁਣ ਅਰੈਸਟ ਵਾਰੰਟ ਦੇ ਉੱਤੇ ਸਾਰਾ ਵੈਸਟ ਜਿਹੜਾ ਉਹ ਡਿਵਾਈਡਡ ਆ ਇਸ ਗੱਲ ਦੇ ਉੱਤੇ, ਔਰ ਬਹੁਤਾ ਵੈਸਟ ਜਿਹੜਾ ਆ ਉਹ ਇਸ ਹੱਕ ਦੇ ਵਿੱਚ ਆ ਕਿ ਅਸੀਂ ਕਰਾਂਗੇ। ਅਮਰੀਕਾ ਥੋੜੀ ਜਿਹੀ ਵੱਖਰੀ ਸੁਰ ਰੱਖਦਾ ਆ, ਹਾਲਾਂਕਿ ਕੈਨੇਡਾ ਵੀ ਅਮਰੀਕਾ ਨਾਲੋਂ ਇਸ ਮਾਮਲੇ ਦੇ ਉੱਤੇ ਵੱਖਰਾ ਸਟੈਂਡ ਲੈ ਰਿਹਾ। ਜਿਹੜੀ ਐਸੋਸੀਏਟਿਡ ਪ੍ਰੈਸ ਆ, ਉਹਨਾਂ ਦੇ ਅਨੁਸਾਰ ਅਮਰੀਕਾ ਨੇ ਇਸ ਗ੍ਰਿਫਤਾਰੀ ਵਾਰੰਟ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਕਿ ਅਸੀਂ ਬੈਂਜਾਮਿਨ ਨੇਤਨਯਾਹੂ ਦੀ ਗ੍ਰਿਫਤਾਰੀ ਦੇ ਹੱਕ ਵਿੱਚ ਨਹੀਂ ਹਾਂ। ਜਿਹੜਾ ਬ੍ਰਿਟੇਨ ਆ, ਕੈਨੇਡਾ ਆ, ਨੈਦਰਲੈਂਡ ਆ, ਇਟਲੀ ਆ, ਇਹਨਾਂ ਨੇ ਕਿਹਾ ਆ ਹਾਲਾਂਕਿ ਕਿ ਜੇ ਨੇਤਨਯਾਹੂ ਸਾਡੇ ਦੇਸ਼ ਦੇ ਵਿੱਚ ਆਉਂਦਾ ਤੇ ਅਸੀਂ ਉਹਨੂੰ ਗ੍ਰਿਫਤਾਰ ਕਰ ਲਾਂਗੇ। ਇਹਦੇ ਵਿੱਚ America ਨੇ ਜਿਹੜਾ ICC international criminal court ਆ, ਉਹਦੇ ਹੁਕਮ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ। ਹਾਲਾਂਕਿ ਇਹ ਜਿਹੜੇ ਹੈਗੇ ਆ, ਜਿਹੜੀ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਆ, America ਇਹਦਾ ਮੈਂਬਰ ਵੀ ਨਹੀਂ ਆ। ਜਿਹੜੀ ਕੈਰਿਨ ਜੀਨ ਪੇਰੇ ਆ, ਵਾਈਟ ਹਾਊਸ ਦੀ ਸਪੋਕਸਪਰਸਨ, ਉਹਨੇ ਇਸ ਗੱਲ ਦੇ ਉੱਤੇ ਸਵਾਲ ਪੈਦਾ ਕੀਤੇ ਆ ਕਿ ਜਿਹੜਾ ਜਿਸ ਤਰੀਕੇ ਦੇ ਨਾਲ ਇਹ ਸਵਾਲ ਉਠਾਏ ਜਾ ਰਹੇ ਆ, ਇਹ ਜਲਦਬਾਜ਼ੀ ਆ। ਜਿਹੜਾ America ICC ਦਾ ਮੈਂਬਰ ਦੇਸ਼ ਨਹੀਂ ਹੈ। ਯੂਰਪੀਅਨ ਜਿਹੜੇ ਆ, ਉਹ ਜਿਹੜੇ ਇੱਕ ਦੂਜੇ ਤਰ੍ਹਾਂ ਦਾ ਰੱਖਦੇ ਆ ਉਹ। ਹਾਲਾਂਕਿ ਯੂਰਪ ਵਾਲੇ, ਯੂਰਪੀਅਨ ਦੇ ਜਿਹੜੇ ਯੂਰਪੀਅਨ ਕੰਟਰੀਜ਼ ਨੇ, ਉਹ ਇਹ ਕਹਿ ਰਹੀਆਂ ਕਿ ਜਿਹੜਾ ਹਮਾਸ ਤੇ ਇਜ਼ਰਾਈਲ ਆ, ਇਹ ਦੋਵੇਂ ਇੱਕੋ ਜਿਹੇ ਨਹੀਂ, ਪਰ ਫਿਰ ਵੀ ਅਸੀਂ ICC ਦੇ ਆਦੇਸ਼ ਨੂੰ ਮੰਨਦੇ ਹਾਂ ਤੇ ਜੇ ਸਾਡੇ ਦੇਸ਼ ਦੇ ਵਿੱਚ ਬੈਂਜਾਮਿਨ ਨੇਤਨਯਾਹੂ ਆਉਂਦਾ, ਅਸੀਂ ਉਹਨੂੰ ਅਰੈਸਟ ਕਰਾਂਗੇ। ਇਟਲੀ ਦੀ ਜਿਹੜੀ ਸੁਰੱਖਿਆ ਮੰਤਰੀ ਆ ਉਹਨਾਂ ਦੀ, ਗੁਡੋ ਕ੍ਰਿਸਟੋ, ਉਹਨੇ ਇਹ ਕਿਹਾ ਕਿ ਉਹਨਾਂ ਦਾ ਦੇਸ਼ ICC ਦੇ ਨਿਯਮਾਂ ਨੂੰ ਮੰਨੂਗਾ, ਪਰ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਜਿਹੜੇ ਆਰੋਪ ਆ ਹਮਾਸ ਤੇ ਇਜ਼ਰਾਈਲ ਇੱਕੋ ਜਿਹਾ, ਉਹਦੇ ਨਾਲ ਅਸੀਂ ਸਹਿਮਤ ਨਹੀਂ ਹਾਂ। ਸੋ America ਜਾਂ ਸਾਰੀਆਂ ਜਿਹੜੀਆਂ ਇਹ ਵੈਸਟਰਨ ਕੰਟਰੀਜ਼ ਨੇ, ICC ਦੇ ਇਸ ਫੈਸਲੇ ਦੇ ਉੱਤੇ ਵੰਡੀਆਂ ਗਈਆਂ ਨੇ। America ਉਹਦਾ ਫੈਸਲਾ ਮੰਨਣ ਤੋਂ ਇਨਕਾਰੀ ਆ। ਯੂਰਪ ਦੇ ਕੁਝ ਦੇਸ਼ ਜਿਹੜੇ ਨੇ, ਉਹ ਇਹਦੇ ਨਾਲ ਸਹਿਮਤ ਨੇ ਕਿ ਅਸੀਂ ਇਸ ਤਰੀਕੇ ਦੇ ਨਾਲ ਕਰਾਂਗੇ। ਸੋ ਦੂਜਾ ਇਹ ਹੈ ਕਿ ਇਜ਼ਰਾਈਲ ਆਪਣੇ ਆਪ ਨੂੰ ਡਿਫੈਂਡ ਕਰ ਰਿਹਾ, America ਵੀ ਕਹਿ ਰਿਹਾ ਕਿ ਉਹਨਾਂ ਨੂੰ ਆਪਣੇ ਆਪ ਨੂੰ ਡਿਫੈਂਡ ਕਰਨ ਦਾ ਅਧਿਕਾਰ ਆ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੀ ਇਹ ਕਿਹਾ ਕਿ ICC ਦੇ ਮੈਂਬਰ ਹੋਣ ਦੇ ਨਾਤੇ ਸਾਡਾ ਫਰਜ਼ ਆ ਕਿ ਅਸੀਂ ਉਹਨਾਂ ਦੇ ਨਿਯਮਾਂ ਦਾ ਪਾਲਣ ਕਰਾਂਗੇ। ਨੀਦਰਲੈਂਡ ਦੇ ਜਿਹੜੇ ਵਿਦੇਸ਼ ਮੰਤਰੀ ਆ ਕੈਂਪਰ ਵੈਂਡਕੈਪ, ਉਹਨਾਂ ਨੇ ਕਿਹਾ ਕਿ ਨਿਯਮਾਂ ਦਾ ਅਸੀਂ 100% ਪਾਲਣ ਕਰਾਂਗੇ ਤੇ ਜੇ ਬੈਂਜਾਮਿਨ ਨੇਤਨਯਾਹੂ ਸਾਡੀ ਜ਼ਮੀਨ ਦੇ ਉੱਤੇ ਪੈਰ ਰੱਖਦਾ, ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ। ਨੇਤਨਯਾਹੂ ਨੇ ਕ੍ਰਿਮੀਨਲ ਕੋਰਟ ਦੇ ਜੱਜਾਂ ਦੇ ਉੱਤੇ ਦੋਸ਼ ਲਾਇਆ ਸਿੱਧਾ ਸਿੱਧਾ ਵੀ ਇਹਨਾਂ ਨੇ ਪੱਖਪਾਤ ਕੀਤਾ ਆ ਤੇ ਵੀ ਇਹ ਇਸ ਤਰ੍ਹਾਂ ਸਾਡੇ ਨਾਲ ਨਹੀਂ ਹੋਣਾ ਚਾਹੀਦਾ ਸੀ। ਸੋ ਉਹਨਾਂ ਨੇ ਆਪਣੇ ਪੱਖ ਦੇ ਉੱਤੋਂ ਬਚਾਅ ਕਰ ਰਹੇ ਆ, ਪਰ ਜਿਹੜਾ ਇਹ ਵੈਸਟ ਆ ਸਾਰੇ ਦਾ ਸਾਰਾ, ਇਹ ਦੇਸ਼ ਨੇ, ਉਹਨੂੰ ਲੈ ਕੇ ਆਪਸ ਦੇ ਵਿੱਚ ਦੋ ਹਿੱਸਿਆਂ ਦੇ ਵਿੱਚ ਜਿਹੜੇ ਆ ਉਹ ਸਿੱਧੇ ਰੂਪ ਦੇ ਵਿੱਚ ਵੰਡੇ ਗਏ ਆ। ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਅੰਤਰਰਾਸ਼ਟਰੀ ਸਮੀਕਰਨ ਬਣਦੇ ਆ, ਇਹ ਜਿਹੜੀ ਗੱਲਬਾਤ ਆ ਉਹ ਦੇਖਣੀ ਹੋਵੇਗੀ। ਅਗਲੀ ਗੱਲਬਾਤ ਦੋਸਤੋ, America ਦੇ ਵਿੱਚ ਅਟਾਰਨੀ ਜਨਰਲ ਦੀ ਚੋਣ ਬਾਰੇ। ਜਦੋਂ ਡੋਨਲਡ ਟਰੰਪ ਆਪਣੇ ਵੱਖ-ਵੱਖ ਅਹੁਦੇਦਾਰਾਂ ਦੇ ਅਨਾਉਂਸਮੈਂਟ ਕਰ ਰਹੇ ਆ ਕਿ ਜਿਨ੍ਹਾਂ ਬੰਦਿਆਂ ਨੂੰ ਕੀ ਪੋਜੀਸ਼ਨਸ, ਜਿਨ੍ਹਾਂ ਵਿਅਕਤੀਆਂ ਨੂੰ ਕੀ ਪੋਜੀਸ਼ਨਸ ਦਿੱਤੀਆਂ ਜਾਣੀਆਂ, ਉਹਨਾਂ ਦੇ ਵਿੱਚ ਇਹਨਾਂ ਨੇ ਜਦੋਂ ਅਟਾਰਨੀ ਜਨਰਲ ਦਾ ਮੇਟਸ ਦਾ ਨਾਂ ਇਸ ਮਾਮਲੇ ਦੇ ਵਿੱਚ ਲਿਆਂਦਾ ਸੀ, ਉਹਦਾ ਵਿਰੋਧ ਬਹੁਤ ਹੋਇਆ ਸੀ। ਉਹ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਮੈਂ ਆਪਣਾ ਨਾਮ ਵਾਪਸ ਲੈਣਾ। ਆਪਾਂ ਕੱਲ੍ਹ ਵੀ ਇਹ ਗੱਲਬਾਤ ਕੀਤੀ ਸੀ। ਹੁਣ ਉਸੇ ਸਿਲਸਿਲੇ ਦੇ ਵਿੱਚ ਅੱਗੇ ਪੈਮ ਬੌਂਡੀ, ਉਹਦਾ ਨਾਂ ਅਟਾਰਨੀ ਜਨਰਲ ਦੇ ਲਈ ਸਾਹਮਣੇ ਲਿਆਂਦਾ ਗਿਆ ਹੈ। ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੇ ਨਾਂ ਦਾ ਐਲਾਨ ਕਰਕੇ ਡੋਨਲਡ ਟਰੰਪ ਨੇ ਕਿਹਾ ਕਿ ਜਿਹੜਾ ਇਹਦਾ ਪੈਮ ਬੌਂਡੀ ਦਾ ਵਕਾਲਤ ਦਾ ਕਰੀਬ 20 ਸਾਲ ਦਾ ਤਜਰਬਾ ਆ ਤੇ ਇਹ ਅਸੀਂ ਜਿਹੜੇ ਇਹਨਾਂ ਦੇ ਲਈ, ਇਹ ਸਾਡੇ ਲਈ ਬਹੁਤ ਸਹੀ ਆ, ਜਿਹੜੇ ਲੋਕ ਕ੍ਰਾਈਮ ਕਰਦੇ ਆ ਉਹਨਾਂ ਲਈ ਖਾਸ ਤੌਰ ਦੇ ਉੱਤੇ ਇਹ ਸਖਤ ਆ। ਇਹ ਤੋਂ ਪਹਿਲਾਂ ਤੁਹਾਨੂੰ ਜਿਸ ਤਰ੍ਹਾਂ ਪਹਿਲਾਂ ਜ਼ਿਕਰ ਕੀਤਾ ਕਿ ਡੋਨਲਡ ਟਰੰਪ ਨੇ ਮੈਟ ਗੇਟਸ ਦੇ ਅਟਾਰਨੀ ਜਨਰਲ ਨੂੰ ਬਣਾਉਣ ਦਾ ਐਲਾਨ ਕੀਤਾ ਸੀ ਤੇ ਉਹਨਾਂ ਦੇ ਐਲਾਨ ਕਰਨ ਤੋਂ 8 ਦਿਨ ਬਾਅਦ ਹੀ ਗੇਟਸ ਨੇ ਜਿਹੜੇ ਉਹ ਆਰੋਪਾਂ ਦੇ ਚੱਲਦੇ ਸੀਗੇ, ਉਹਨਾਂ ਦੇ ਉੱਤੇ ਕੁਝ ਸੈਕਸ਼ੂਅਲ ਆਰੋਪ ਲੱਗੇ ਸੀਗੇ ਤੇ ਉਹਨਾਂ ਤੋਂ ਬਾਅਦ ਉਹਨਾਂ ਨੇ ਆਪਣਾ ਨਾਮ ਵਾਪਸ ਲੈ ਲਿਆ ਸੀ ਵੀ ਮੈਂ ਕਿਉਂਕਿ ਇਹਦੇ ਨਾਲ ਸਾਰਾ ਕੁਝ ਡਿਸਟਰੈਕਟ ਹੋ ਰਿਹਾ, ਧਿਆਨ ਸਾਰੇ ਕੁਝ ਦਾ ਦੂਜੇ ਪਾਸੇ ਜਾ ਰਿਹਾ, ਇਸ ਕਰਕੇ ਮੈਂ ਆਪਣਾ ਨਾਮ ਵਾਪਸ ਲੈ ਰਿਹਾ ਹਾਂ। ਤੇ ਹੁਣ ਇਹਦੇ ਤੋਂ ਬਾਅਦ ਜਿਹੜਾ ਇਹ ਨਾਂ ਸਾਹਮਣੇ ਆਇਆ, ਇਹਦੇ ਨਾਲ ਵੱਖਰਾ ਵੱਖਰਾ ਜਿਹੜੀ ਕ੍ਰਿਟਿਸਿਜ਼ਮ, ਕਿਉਂਕਿ ਜਿਹੜਾ ਗੇਟਸ ਦਾ ਨਾਂ ਸੀ ਉਹਦੇ ਉੱਤੇ ਆਲੋਚਨਾ ਸਿਰਫ ਡੈਮੋਕਰੈਟਸ ਹੀ ਨਹੀਂ ਸੀ ਕਰ ਰਹੇ, ਉਹਦੇ ਉੱਤੇ ਆਲੋਚਨਾ ਇਹ ਰਿਪਬਲਿਕਨ ਵੀ ਕਾਫੀ ਕਰ ਰਹੇ ਸੀ। ਸੋ ਉਹ ਇੱਕ ਬਹੁਤ ਵੱਡਾ ਮਾਮਲਾ ਜਿਹੜਾ ਪੈ ਗਿਆ ਸੀ। ਪਹਿਲਾਂ ਤੇ ਇਹ ਕਿਹਾ ਜਾ ਰਿਹਾ ਸੀ ਕਿ ਆਲੋਚਨਾ ਤਾਂ ਡੋਨਲਡ ਟਰੰਪ ਦੀਆਂ ਸਾਰੀਆਂ ਚੋਣਾਂ ਦੇ ਉੱਤੇ ਹੀ ਹੋ ਰਹੀ ਹੈ, ਭਾਵੇਂ ਉਹਨਾਂ ਨੇ ਐਲਨ ਮਸਕ, ਵਿਵੇਕ ਰਾਮਾਸਵਾਮੀ ਜਾਂ ਜਿੰਨੇ ਵੀ ਨਾਂ ਉਹਨਾਂ ਨੇ ਲਏ ਆ, ਉਹ ਸਾਰੇ ਕੰਟਰੋਵਰਸ਼ੀਅਲ ਆ। ਜਿਹੜਾ ਰਾਬਰਟ ਐਫ ਕੈਨੇਡੀ ਦਾ ਨਾਂ ਜੂਨੀਅਰ ਦਾ ਵੀ ਕੰਟਰੋਵਰਸ਼ੀਅਲ ਨੇ, ਇਸੇ ਤਰ੍ਹਾਂ ਹੀ ਇਹਨਾਂ ਦਾ ਗੇਟਸ ਦਾ ਨਾਂ ਵੀ ਜਿਹੜਾ ਕੰਟਰੋਵਰਸ਼ੀਅਲ ਆ, ਹੋਣਾ ਕੁਛ ਨਹੀਂ, ਪਰ ਉਹ ਚਰਚਾ ਹੀ ਇੰਨਾ ਜ਼ਿਆਦਾ ਹੋ ਗਿਆ ਕਿ ਗੇਟਸ ਨੂੰ ਆਪਣਾ ਨਾਂ ਵਾਪਸ ਲੈਣਾ ਪਿਆ। ਹਾਲਾਂਕਿ ਉਹਨਾਂ ਦੇ ਉੱਤੇ ਕੋਈ ਵੀ ਦੋਸ਼ ਸਿੱਧ ਨਹੀਂ ਹੋਇਆ, ਮਤਲਬ ਚਾਰਜ ਨਹੀਂ ਉਹਨਾਂ ਨੂੰ ਕੀਤਾ ਗਿਆ, ਦੋਸ਼ ਤਾਂ ਲੱਗੇ ਸੀਗੇ ਪਰ ਉਹਨਾਂ ਦੇ ਸਬੂਤ ਨਹੀਂ ਸੀ, ਪਰ ਫਿਰ ਵੀ ਉਹਨਾਂ ਨੇ ਆਪਣਾ ਜਿਹੜਾ ਨਾਂ ਇਹ ਬਾਹਰ ਲੈ ਲਿਆ। ਸੋ ਇਹ ਹੁਣ ਇਹ ਆ ਕਿ ਹੁਣ ਜਿਹੜਾ ਇਹ ਨਵਾਂ ਨਾਂ ਆ, ਇਹਦੇ ਉੱਤੇ ਚਰਚਾ ਹੋ ਰਹੀ ਹੈ। ਖਾਸ ਤੌਰ ਦੇ ਉੱਤੇ ਜਿਹੜੀਆਂ ਇਹ ਜਦੋਂ ਇਹਨਾਂ ਮੁੱਦਿਆਂ ਦੇ ਉੱਤੇ ਕੰਮ ਕਰਨਗੇ ਤਾਂ ਅਟਾਰਨੀ ਜਨਰਲ ਦੇ ਅਹੁਦੇ ਦੇ ਉੱਤੇ ਬੈਠ ਕੇ ਤਾਂ ਕੁਝ ਵੱਡੇ ਫੈਸਲੇ ਜਿਹੜੇ ਆ ਉਹ ਹੋਣਗੇ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਨਾਂ ਦੇ ਉੱਤੇ ਕਿੰਨੀ ਕੁ ਗੱਲਬਾਤ ਚੱਲਦੀ ਆ ਜਾਂ ਕੀ ਵਾਪਰਦਾ ਆ, ਇਹ ਦੇਖਣ ਵਾਲੀ ਗੱਲਬਾਤ ਹੋਏਗੀ। ਇੱਕ ਦੋਸਤੋ, America ਦੇ ਵਿੱਚ ਬਹੁਤ ਕੁਝ ਵਾਪਰ ਰਿਹਾ, ਵਿਗਿਆਨੀ ਬਹੁਤ ਕੁਝ ਕਰ ਰਹੇ ਆ। ਸਪੇਸ ਦੇ ਵਿੱਚ ਬਹੁਤ ਸਾਰੀਆਂ ਪੁਰਾਣੀਆਂ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਆ, ਉਹ ਵੀ ਪਾਰਟਿਸਿਪੇਟ ਕਰ ਰਹੀਆਂ। ਜੈਫ ਬੇਜੋਸ, ਜਿਹੜੇ ਐਮਾਜ਼ਨ ਜਿਨ੍ਹਾਂ ਦੀ ਹੈਗੀ ਆ ਜਾਂ ਵਾਸ਼ਿੰਗਟਨ ਪੋਸਟ, ਇਹ ਸਾਰਾ ਕੁਝ ਆ, ਉਹਨਾਂ ਦੀ ਇੱਕ ਸਪੇਸ ਕੰਪਨੀ ਆ ਬਲੂ ਓਰੀਜਨ। ਬਲੂ ਓਰੀਜਨ ਨੇ 6 ਜਣਿਆਂ ਨੂੰ, 6 ਟੂਰਿਸਟ ਨੂੰ ਸਪੇਸ ਦੇ ਵਿੱਚ ਭੇਜਿਆ ਤੇ ਉਹ ਵਾਪਸ ਆ ਗਏ ਅੱਜ।
ਕੁਝ ਥੋੜ੍ਹੇ ਜਿਹੇ ਸਮੇਂ ਦੇ ਲਈ, ਤੇ ਸਪੇਸ ਦੇ ਵਿੱਚ ਜਾ ਕੇ ਉਹਨਾਂ ਨੇ ਇੱਕ ਵੱਖਰਾ ਅਨੁਭਵ ਜਿਹੜਾ ਗ੍ਰਹਿਣ ਕੀਤਾ। ਸਪੇਸ ਦੇ ਵਿੱਚ ਜਾਣ ਦਾ ਕੀ ਮਤਲਬ ਆ? ਆਮ ਤੌਰ ਦੇ ਉੱਤੇ ਪਹਿਲਾਂ ਐਸਟਰੋਨੌਟ ਜਾਂਦੇ ਸੀ, ਜਿਹੜੇ ਵਿਗਿਆਨੀ ਹੁੰਦੇ ਸੀ, ਜਾਂ ਉਹ ਉੱਤੇ ਜਾ ਕੇ ਖੋਜ ਕਰਨੀ ਹੁੰਦੀ ਸੀ, ਕੁਝ ਹੋਰ ਕਰਨਾ ਹੁੰਦਾ ਸੀ। ਹੁਣ ਜਿਹੜੀਆਂ ਪੁਰਾਣੀਆਂ ਪ੍ਰਾਈਵੇਟ ਕੰਪਨੀਆਂ ਨੇ, ਚਾਹੇ ਸਪੇਸ ਐਕਸ ਆ ਇਹਦੀ ਐਲਨ ਮਸਕ ਦੀ, ਜੈਫ ਬੇਜ਼ੋਸ ਦੀ ਜਿਹੜੀ ਬਲੂ ਓਰੀਜਨ ਆ, ਇਹ ਆਮ ਤੌਰ ਦੇ ਉੱਤੇ ਲੋਕਾਂ ਨੂੰ ਹੁਣ ਸਪੇਸ ਦੇ ਵਿੱਚ ਲਿਜਾਣ ਲੱਗ ਪਏ ਵੀ ਤੁਸੀਂ ਜਾਣਾ ਚਾਹੁੰਦੇ, ਤੁਸੀਂ ਜਾ ਸਕਦੇ ਹੋ। ਹਾਲਾਂਕਿ ਇਹਦੀ ਕਿੰਨੀ ਟਿਕਟ ਆ, ਇਹਦੇ ਬਾਰੇ ਕੋਈ ਖੁਲਾਸਾ ਨਹੀਂ ਹੋਇਆ। ਇੱਕ ਵਿਅਕਤੀ ਨੇ ਟਿਕਟ ਇਹ ਜਿੱਤੀ ਸੀ, ਉਹ ਤਾਂ ਇਹਨਾਂ 'ਚ ਗਿਆ, 6 ਜਣੇ ਗਏ ਸੀ। ਇਹ ਜਿਹੜੇ ਪੈਸੰਜਰ ਨੇ, ਇਹਨਾਂ ਦੇ ਵਿੱਚ ਹਸਬੈਂਡ ਤੇ ਵਾਈਫ ਮੇਅਰ ਤੇ ਸ਼ੈਰਨ ਹੇਗਲ ਦੋ ਜਣੇ ਸੀਗੇ, ਉਹ ਦੂਜੀ ਵਾਰੀ ਫਲਾਈ ਕਰ ਰਹੇ ਸੀ ਤੇ ਟੀਵੀ ਹੋਸਟ ਐਮਲੀ ਕਲੈਂਡਰਲੀ ਇਹਨਾਂ ਦੇ ਨਾਲ ਸੀ। ਸੋ ਇਹ ਬੜਾ ਇੱਕ ਕਹਿੰਦੇ ਇਮੋਸ਼ਨਲ ਜਿਹਾ ਐਕਸਪੀਰੀਅੰਸ ਸੀ, ਮਤਲਬ ਤੁਹਾਨੂੰ ਸਪੇਸ ਦੇ ਵਿੱਚ ਲੈ ਜਾਣਾ ਜਿੱਥੇ ਤੱਕ ਕਦੇ ਕੋਈ ਜਾ ਨਹੀਂ ਸਕਦਾ। ਉਸ ਸਪੇਸ ਦੇ ਵਿੱਚ ਲਿਜਾ ਕੇ ਉੱਤੇ ਕੁਝ ਸਮੇਂ ਦੇ ਲਈ ਤੁਸੀਂ, ਉਹ ਦੱਸ ਰਹੇ ਆ ਕਿ ਜਿਹੜੇ ਬਿਲਕੁਲ ਭਾਰ ਮੁਕਤ ਹੋ ਜਾਂਦੇ ਹੋ, ਵੀ ਤੁਹਾਡਾ ਭਾਰ ਹੀ ਨਹੀਂ ਰਹਿੰਦਾ ਸਰੀਰ ਦਾ, ਕਿਉਂਕਿ ਤੁਸੀਂ ਧਰਤੀ ਦੀ ਗ੍ਰੈਵਿਟੇਸ਼ਨਲ ਫੋਰਸ ਤੋਂ, ਯਾਨੀ ਗੁਰੂਤਾਕਰਸ਼ਣ ਖਿੱਚ ਹੁੰਦੀ ਉਹਦੇ ਤੋਂ ਬਾਹਰ ਚਲੇ ਜਾਂਦੇ ਹੋ। ਜਿਹੜੀ ਕੈਂਡਰਲੀ ਸੀ, ਉਹ ਕਹਿੰਦੀ ਵੀ ਮੈਂ ਬਹੁਤ ਖੁਸ਼ ਹਾਂ ਇਸ ਫਲਾਈਟ ਤੋਂ, ਤੇ ਉੱਤੇ ਜਾ ਕੇ ਤੁਹਾਨੂੰ ਸਾਰੀ ਧਰਤੀ ਦਾ ਵਿਊ ਦਿਖਾਉਂਦੇ ਆ ਇਹ, ਤੇ ਇਹ ਵੀ ਇੱਕ ਕਿਸਮ ਦਾ ਬਹੁਤ ਵਿਲੱਖਣ ਜਿਹਾ ਅਨੁਭਵ ਆ ਜਦੋਂ ਵੇਟਲੈਸਨੈਸ ਹੁੰਦੀ ਆ ਉੱਤੇ ਜਾ ਕੇ ਜਿਹੜੇ ਪੈਸੰਜਰ ਐਕਸਪੀਰੀਅੰਸ ਕਰ ਰਹੇ ਆ। 3 ਮਿੰਟ ਦੇ ਲਈ ਜਿਹੜੀ ਵੇਟਲੈਸਨੈਸ ਆ, ਜਾਣੀ ਫਲੋਟ ਕਰਦੇ ਆ ਇਹ ਕੈਬਨ ਦੇ ਵਿੱਚ, ਤੇ ਜਿਹੜਾ ਉੱਤੋਂ ਖਿੜਕੀ ਦੇ ਵਿੱਚੋਂ ਸਾਰੀ ਧਰਤੀ ਨੂੰ ਥੱਲੇ ਅਰਥ ਦਾ ਜਿਹੜਾ ਵਿਊ ਦੇਖਿਆ ਜਾ ਸਕਦਾ। ਬਹੁਤ ਵੱਡੀ ਕਹਿੰਦੇ ਖਿੜਕੀ ਆ ਇਹ ਸਪੇਸ ਕਰਾਫਟ ਦੇ ਵਿੱਚ, ਤੇ ਉਹ ਇਹ ਜਿਹੜੀ ਹੈ ਇਸ ਸਪੇਸ ਕਰਾਫਟ ਦੇ ਵਿੱਚ ਜਿਹੜੀ ਇਹ ਵਿੰਡੋ ਬਣਾਈ ਗਈ ਆ, ਇਹ ਵੀ ਸਭ ਤੋਂ ਵੱਡੀ ਬਣਾਈ ਗਈ ਆ। ਸਪੀਡ ਜਿਹੜੀ ਇਹਦੀ ਬਹੁਤ ਜ਼ਿਆਦਾ ਹੈ ਕੈਪਸੂਲਸ ਦੀ, 3 ਗੁਣਾ ਜ਼ਿਆਦਾ ਜਿਹੜੀ ਆਵਾਜ਼ ਦੀ ਗਤੀ ਹੁੰਦੀ ਆ ਉਹਦੇ ਨਾਲੋਂ ਵੀ ਤੇਜ਼ੀ ਦੇ ਨਾਲ ਇਹ ਪਹੁੰਚਦਾ ਆ। ਇੱਕ ਵਾਰੀ 2.5 ਮਿੰਟ ਤੋਂ ਬਾਅਦ ਜਦੋਂ ਬੂਸਟ ਹੋ ਜਾਂਦਾ ਇਹ, ਫਿਰ ਬਹੁਤ ਜ਼ਿਆਦਾ ਸਪੀਡ ਦੇ ਨਾਲ ਉੱਪਰ ਨੂੰ ਜਾਂਦਾ ਆ, ਤੇ ਕੈਪਸੂਲ ਜਿਹੜਾ ਆ ਕਹਿੰਦੇ ਸੇਫਲੀ ਅਰਥ ਦੇ ਉੱਤੇ ਲੈਂਡ ਕਰ ਗਿਆ ਤੇ ਸਮੂਥਲੀ ਜਿਹੜੇ ਪੈਰਾਸ਼ੂਟਸ ਦੇ ਨਾਲ ਇੱਥੇ ਉਹ ਪਹੁੰਚ ਗਏ, ਤੇ ਜਿਹੜਾ ਬੂਸਟਰ ਸੀਗਾ ਉਹ ਸੈਪਰੇਟਲੀ ਲੈਂਡ ਕੀਤਾ। ਸੋ ਇਹ ਨਹੀਂ ਹੈ ਕਿ ਕੰਮ ਕੋਈ ਪਹਿਲੀ ਵਾਰੀ ਹੋਇਆ। 28ਵੀਂ ਫਲਾਈਟ ਸੀ ਇਸ ਕੰਪਨੀ ਦੀ, ਬਲੂ ਓਰੀਜਨ ਦੀ ਇਹ 28ਵੀਂ ਫਲਾਈਟ ਸੀਗੀ, ਤੇ ਜਿਹੜੇ ਇਹ ਪੈਸੰਜਰ ਸੀਗੇ ਉਹਨਾਂ ਦੀ 9ਵੀਂ ਫਲਾਈਟ ਸੀਗੀ। 47 ਲੋਕ ਬਲੂ ਓਰੀਜਨ ਨੇ ਹੁਣ ਤੱਕ ਲੋਕਾਂ ਨੂੰ ਸਪੇਸ ਦੇ ਵਿੱਚ ਲਿਜਾ ਚੁੱਕੀ ਹੈ, ਜਿਹਦੇ ਵਿੱਚ 3 ਜਿਹੜੇ ਆ ਉਹ ਦੋ ਵਾਰੀ ਕਰ ਚੁੱਕੇ ਆ ਫਲਾਈ। ਜਿਹੜੀ ਟਿਕਟ ਦੀ ਡਿਟੇਲ ਆ ਉਹ ਅਨਨੋਨ ਆ, ਪਤਾ ਨਹੀਂ ਕਿੰਨੀ ਆ। ਇੱਕ ਪੈਸੰਜਰ ਜਿਹੜਾ ਉਹਦੇ ਵਿੱਚ ਸੀਗਾ ਆਸਟਨ ਲਿਟਰਲ, ਉਹਨੇ ਟਿਕਟ ਜਿੱਤੀ ਸੀ ਇੱਕ ਜਿਹੜਾ ਕੰਟੈਸਟ ਹੋਇਆ ਸੀ ਸ਼ਾਪਿੰਗ ਪਲੇਟਫਾਰਮ ਵਟ ਨਾਟ ਦੇ ਨਾਲ, ਉਹਦੇ ਵਿੱਚੋਂ ਉਹਨੇ ਇਹ ਟਿਕਟ ਜਿਹੜੀ ਜਿੱਤੀ ਸੀ ਤੇ ਉਹ ਇੱਥੇ ਜਾ ਕੇ ਆਏ ਆ। ਸੋ ਇਹ ਦੁਨੀਆ ਕਿਸ ਤਰੀਕੇ ਦੇ ਨਾਲ ਪਿਛਲੇ ਸਮੇਂ ਦੇ ਵਿੱਚੋਂ ਬਦਲ ਰਹੀ ਆ। 6 ਜਣੇ ਉਹ ਟੂਰਿਸਟ ਹਾਈ ਸਪੀਡ ਡੈਸ਼ ਦੇ ਵਿੱਚ ਸਪੇਸ ਦੇ ਵਿੱਚ ਜਾਂਦੇ ਆ ਤੇ ਉੱਥੋਂ ਫਿਰ ਵਾਪਸ ਆਉਂਦੇ ਆ। ਹਸਬੈਂਡ ਵਾਈਫ ਆ। ਲੋਕ ਹੁਣ ਇਹਨਾਂ ਚੀਜ਼ਾਂ ਦੇ ਲਈ, ਤੁਹਾਨੂੰ ਯਾਦ ਹੋਊਗਾ ਜਿਹੜੀ ਜਿਵੇਂ ਇੱਕ ਸਮੁੰਦਰੀ ਤਹਿ ਦੇ ਉੱਤੇ ਜਿਹੜਾ ਟਾਈਟੈਨਿਕ ਆ, ਉਹਦਾ ਜਿਹੜਾ ਮਲਬਾ ਦੇਖਣ ਦੇ ਲਈ ਇੱਕ ਪਣਡੁੱਬੀ ਗਈ ਸੀ ਤੇ ਜਿਸ ਤਰੀਕੇ ਨਾਲ ਉਹ ਹਾਦਸੇ ਦਾ ਸ਼ਿਕਾਰ ਹੋ ਗਈ ਸੀ। ਇਹ ਅਮੀਰ ਲੋਕ ਨੇ, ਪੈਸੇ ਵਾਲੇ ਲੋਕ ਨੇ, ਉਹ ਅਕਸਰ ਇਹੋ ਜਿਹੇ ਐਡਵੈਂਚਰ ਦੇ ਵਿੱਚ ਹਿੱਸਾ ਲੈ ਰਹੇ ਆ ਤੇ ਜਿਹੜੀਆਂ ਗੱਲਾਂ ਕੱਲ੍ਹ ਬਹੁਤ ਮੁਸ਼ਕਲ ਲੱਗਦੀਆਂ ਸੀ, ਉਹ ਇਸ ਵੇਲੇ ਇੰਨੀਆਂ ਸੌਖੀਆਂ ਹੋ ਗਈਆਂ ਕਿ ਇੱਕ ਆਮ ਵਿਅਕਤੀ ਜਿਹਦਾ ਸਪੇਸ ਸਾਇੰਸ ਦੇ ਨਾਲ ਕੋਈ ਸੰਬੰਧ ਨਹੀਂ ਹੈ, ਉਹਨੇ ਕੋਈ ਖੋਜ ਨਹੀਂ ਕਰਨੀ, ਉਹ ਵੀ ਸਿਰਫ ਆਪਣੀ ਕਹਿ ਲਓ ਮਨੋਰੰਜਨ ਦੇ ਲਈ ਜਾਂ ਇੰਜੋਇਮੈਂਟ ਦੇ ਲਈ ਸਪੇਸ ਦੇ ਵਿੱਚ ਜਾ ਕੇ ਵਾਪਸ ਆ ਰਹੇ ਨੇ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।